ਅੱਜ ਬਹੁਤ ਹੀ ਖੁਸ਼ੀ ਦਾ ਮੌਕਾ ਹੈ ਕਿ ਸਾਡੇ ਬਹੁਤ ਹੀ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਜਿਹੜਾ ਪਹਿਲਾ ਨਿਸ਼ਾਨਾ ਰਿਹਾ ਸ਼ੁਰੂ ਤੋਂ ਵੀ ਪੰਜਾਬ ਦੇ ਬੱਚਿਆਂ ਨੂੰ ਪੰਜਾਬ ਦੇ ਵਿੱਚ ਸੈਟਲ ਕਰਨਾ ਔਰ ਨੌਕਰੀਆਂ ਦੇਣੀਆਂ। ਉਸ ਸੰਬੰਧ ਦੇ ਵਿੱਚ ਜਿੱਥੇ ਸਰਕਾਰ ਅੱਜ ਤੱਕ 42,000 ਤੋਂ ਜ਼ਿਆਦਾ ਨੌਕਰੀਆਂ ਬੱਚਿਆਂ ਨੂੰ ਰੈਗੂਲਰ ਨੌਕਰੀਆਂ ਔਰ 12,000 ਤੋਂ ਜ਼ਿਆਦਾ ਬੱਚੇ ਜਿਹੜੇ ਕੱਚੇ ਮੁਲਾਜ਼ਮ ਸੀ ਉਹਨਾਂ ਨੂੰ ਪੱਕੇ ਜਾਂ ਉਹਨਾਂ ਨੂੰ ਵਧੀਆ ਉਹਦੇ 'ਚ ਲੈ ਕੇ ਆਂਦਾ, ਸਕੇਲ 'ਚ ਲੈ ਕੇ ਆਂਦਾ। ਔਰ ਉਹਦੇ ਨਾਲ ਨਾਲ ਮੈਨੂੰ ਬੜੀ ਖੁਸ਼ੀ ਹੈ ਵੀ ਹੁਸ਼ਿਆਰਪੁਰ ਕੋਆਪਰੇਟਿਵ ਬੈਂਕ ਜਿਹੜਾ ਹੈ, ਉਹਨਾਂ ਦੇ ਮੇਰੇ ਨਾਲ ਚੇਅਰਮੈਨ ਵਿਕਰਮ ਸ਼ਰਮਾ ਬੌਬੀ ਜੀ ਔਰ ਸਾਰੇ ਸਾਥੀ ਐਮਡੀ ਸਾਹਿਬ, ਇਹਨਾਂ ਦੇ ਡਾਇਰੈਕਟਰ ਸਾਹਿਬਾਨ ਜਿੰਨੇ ਵੀ ਹੈ, ਅੱਜ 21 ਤੋਂ ਜ਼ਿਆਦਾ ਅਸਾਮੀਆਂ ਜਿਹੜੀਆਂ ਹੈਗੀਆਂ ਇਹਨਾਂ ਨੇ, ਜਿਹਦੇ ਵਿੱਚ ਕਲਰਕ ਲੈਵਲ ਦੇ ਬੱਚੇ ਹੈ ਔਰ ਕੰਪਿਊਟਰ ਦੇ ਲਈ ਜਾਂ ਜੋ ਵੀ ਉਹਨਾਂ ਦੀ ਜੌਬਸ ਹੈਗੀਆਂ, ਉਹਨਾਂ ਨੂੰ ਰੈਗੂਲਰ ਜੌਬਸ ਮਿਲੀ ਆ। ਜਿੱਥੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਬੱਚਿਆਂ ਨੂੰ ਜੌਬ ਮਿਲੀ ਆ, ਉੱਥੋਂ ਬਹੁਤ ਸਾਰੇ ਬੱਚੇ ਦੂਰੋਂ ਵੀ ਆਏ ਆ। ਸੋ ਇਹਨਾਂ ਨੂੰ ਜਿੱਥੇ ਅੱਜ ਵਧਾਈ ਹੈ ਔਰ ਇੱਕ ਗੱਲ ਹੈ ਵੀ do your duty best, ਆਪਣੀ ਡਿਊਟੀ ਨੂੰ ਅੱਛੀ ਤਰ੍ਹਾਂ ਕਰਨਾ, ਬੰਦਾ ਆਪਣੀ ਤਰੱਕੀ ਕਰਦਾ ਜਾਂਦਾ। ਔਰ ਇਹ ਕਿਉਂਕਿ ਬੈਸਟ ਬੈਂਕ ਹੈ ਹੁਸ਼ਿਆਰਪੁਰ ਦਾ, ਔਰ ਇਹਨੂੰ ਹੋਰ ਬੈਸਟ ਬਣਾਉਣ ਦੇ ਲਈ ਜਿਹੜੀ ਜਿੰਨੀ ਮੈਨੇਜਮੈਂਟ ਹੈ, ਇਹ ਇਹਨਾਂ ਲਈ ਮੈਂ ਕਹਿੰਦਾ ਇਹਨਾਂ ਦੀ ਜਿੰਨੀ ਸ਼ਲਾਘਾ ਕੀਤੀ ਜਾਵੇ ਘੱਟ ਹੈ, ਕਿਉਂਕਿ ਕੋਆਪਰੇਟਿਵ ਬੈਂਕਾਂ ਦੇ ਉੱਤੇ ਇਸ ਵੇਲੇ ਅਸੀਂ ਦੇਖਦੇ ਸੀ ਬਹੁਤ ਸਾਰੇ ਬੈਂਕ ਜਿਹੜੇ ਆਪਣੇ ਪੈਰਾਂ ਤੇ ਨਹੀਂ ਹੈ, ਲੇਕਿਨ ਇਹ ਬੈਸਟ ਹੈ ਔਰ ਇਹਨੂੰ ਹੋਰ ਬੈਸਟ ਲਈ ਜਿਹੜੇ ਪ੍ਰਯਾਸਰਤ ਹੈਗੇ ਆ, ਲਗਾਤਾਰ ਕੋਸ਼ਿਸ਼ ਕਰ ਰਹੇ ਆ, ਉਹਦੇ ਲਈ ਵੀ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ, ਚੇਅਰਮੈਨ ਸਾਹਿਬ ਨੂੰ ਔਰ ਡਾਇਰੈਕਟਰ ਸਾਹਿਬਾਨ ਨੂੰ ਖਾਸ ਤੌਰ ਤੇ ਔਰ ਆਫੀਸਰ ਸਾਹਿਬਾਨ ਨੂੰ ਜਿੰਨੇ ਇੱਥੇ ਡਿਪਿਊਟ ਆਲਰੇਡੀ। ਔਰ ਮੇਰੇ ਨਾਲ ਏਆਈਜੀ ਸਾਹਿਬ ਡੋਗਰਾ ਸਾਹਿਬ ਬੈਠੇ ਆ, ਇਹ ਆਪਸ ਵਿੱਚ ਫਰੈਂਡ ਆ ਇਹਨਾਂ ਦੇ, ਵਿਕਰਮ ਜੀ ਦੇ ਬ੍ਰਦਰ ਜਤਿੰਦਰ ਸ਼ਰਮਾ ਜੀ, ਵਿੱਕੀ ਜੀ, ਉਹ ਵੀ ਨਾਲ ਹੈ, ਮੌਜੂਦ ਹੈ ਔਰ ਬਹੁਤ ਸਾਰੇ ਸਾਥੀ ਇੱਥੇ ਮੌਜੂਦ ਹੈ। ਮੈਂ ਸਭ ਦਾ ਧੰਨਵਾਦ ਕਰਦਾ ਔਰ ਬੱਚਿਆਂ ਨੂੰ ਫਿਰ ਦੁਬਾਰਾ ਬਹੁਤ ਬਹੁਤ ਵਧਾਈ ਦਿੰਦਾ ਆਪਣੇ ਵੱਲੋਂ, ਆਪਣੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੇ ਵੱਲੋਂ। ਬਹੁਤ ਬਹੁਤ ਸ਼ੁਕਰੀਆ।
ਹੈਲੋ एवਰੀਵਨ, ਮੈਂ ਜੈਸਮੀਨ ਡੋਗਰਾ ਪੈਰਾਮੈਡੀਕਲ ਗੁਰੂਕੁਲ ਵਿੱਚ ਨੈਨੀ ਕੇਅਰ ਦੀ ਸਟੂਡੈਂਟ ਹਾਂ। ਪਹਿਲਾਂ ਮੈਂ ਵੀ ਪਲੱਸ 2 ਤੋਂ ਬਾਅਦ ਅਦਰ ਸਟੱਡੀ ਕਰਦੀ ਸੀ, ਪਰ ਕਰੋਨਾ ਕਾਲ ਦੇ ਚਲਦੇ ਹੋਏ ਪੈਰਾਮੈਡੀਕਲ ਦੀ ਵੈਲਿਊ ਨੂੰ ਦੇਖਦੇ ਹੋਏ ਮੇਰਾ ਇੰਟਰਸਟ ਵੀ ਪੈਰਾਮੈਡੀਕਲ ਵੱਲ ਹੋ ਗਿਆ, ਜਿਸ ਤੋਂ ਬਾਅਦ ਮੈਂ ਆਪਣੇ ਕੈਨੇਡਾ ਵਿੱਚ ਰਹਿੰਦੇ ਹੋਏ ਕਜ਼ਨਸ ਨਾਲ ਸਲਾਹ ਕੀਤੀ ਅਤੇ ਉਹਨਾਂ ਨੇ ਮੈਨੂੰ ਬਹੁਤ ਹੀ ਵਧੀਆ ਸ਼ੋਰਟ ਟਰਮ ਕੋਰਸ ਕਰਨ ਲਈ ਕਿਹਾ, ਜਿਸ ਦਾ ਨਾਮ ਨੈਨੀ ਕੇਅਰ ਹੈ। ਇਸ ਤੋਂ ਬਾਅਦ ਮੈਂ ਆਪਣੇ ਸ਼ਹਿਰ ਹੁਸ਼ਿਆਰਪੁਰ ਵਿੱਚ ਪੈਰਾਮੈਡੀਕਲ ਕਾਲਜ ਸਰਚ ਕੀਤਾ, ਜਿਸ ਵਿੱਚ ਮੈਨੂੰ ਡੋਗਰਾ ਪੈਰਾਮੈਡੀਕਲ ਗੁਰੂਕੁਲ ਹੀ ਸਭ ਤੋਂ ਵਧੀਆ ਲੱਗਾ, ਕਿਉਂਕਿ ਇਨਕੁਆਇਰੀ ਕਰਨ ਤੋਂ ਬਾਅਦ ਹੀ ਮੈਨੂੰ ਪਤਾ ਲੱਗਾ ਕਿ ਇੱਥੋਂ ਦੇ ਬਹੁਤ ਸਾਰੇ ਸਟੂਡੈਂਟਸ ਨੈਨੀ ਕੇਅਰ ਕੋਰਸ ਕਰਕੇ ਕੈਨੇਡਾ ਜਾ ਕੇ ਆਪਣਾ ਫਿਊਚਰ ਬਣਾ ਚੁੱਕੇ ਹਨ। ਇੱਥੇ ਸਾਨੂੰ ਫਸਟ ਏਡ, ਪ੍ਰੈਕਟੀਕਲ ਵਰਕ ਬਾਰੇ ਬਹੁਤ ਸਾਰੀ ਨੌਲੇਜ ਦਿੱਤੀ ਜਾਂਦੀ ਹੈ ਅਤੇ ਨਾਲ ਹੀ ਸਾਨੂੰ ਐਮਬੈਸੀ ਵਿੱਚ ਹੋਣ ਵਾਲੇ interview ਬਾਰੇ ਵੀ ਟ੍ਰੇਨਡ ਕੀਤਾ ਜਾਂਦਾ ਹੈ। ਇਸ ਲਈ ਮੇਰੀ ਸਾਰਿਆਂ ਨੂੰ ਇਹੀ ਅਪੀਲ ਹੈ ਕਿ ਜੇਕਰ ਤੁਸੀਂ ਵੀ ਕੈਨੇਡਾ ਜਾ ਕੇ ਆਪਣਾ ਫਿਊਚਰ ਬਣਾਉਣਾ ਹੈ ਤਾਂ ਡੋਗਰਾ ਪੈਰਾਮੈਡੀਕਲ ਗੁਰੂਕੁਲ ਨਾਲ ਕੰਟੈਕਟ ਕਰੋ। Thank you, have a nice day.